ਦਸਤਾਰ ਦਸਤਾਰ ਦੇ। ਸਰ, ਹੱਥ ਉੱਤੇ। ਸਰ, ਇੱਧਰ।
ਗੁਰਜੀਤ ਕਿੱਥੋਂ ਦੀ? ਅੱਛਾ।
ਗੁਰਜੀਤ ਆ ਜਾਓ। ਆਪ ਵਿੱਚ ਆਓ ਸਰ। ਗੁਰਜੀਤ, ਹੱਥ।
ਆਇਆ ਗੁਰਜੀਤ।
ਕੋਈ ਗੱਲ ਨਹੀਂ।
ਸਰਕਾਰ ਅੱਗੇ ਟੱਪਣਾ ਪੈਣਾ।
ठीक है, और कोई है भी नहीं।
ਬਸ।
पुश करना।
ਇੱਥੋਂ ਆਜੋ ਸਹੀ।
ਇੱਥੇ ਸਰ ਤਾਂ ਗੱਡੀਆਂ ਹੈ ਸਰ, ਨਾਲ 30 ਪਿੰਡ ਹੈ, ਤਾਂ ਇਹ ਸਰ ਸਭ ਤੋਂ ਵੱਧ ਜਿਹੜਾ ਅਫੈਕਟਡ ਇਲਾਕਾ ਹੁੰਦਾ।
फौज का तो काफी है।
हाँ जी, वो हमारी जैसे ही फ्लड आया था, हमने अपनी डिज़ास्टर टीम्स, हमें मतलब डीसी की तरफ से रिक्वेजिशन आई थी, तो हमने अपनी डिज़ास्टर टीम्स वहाँ भेजी हैं। तो इस टाइम पे अभी हमारी यूनिट की लगभग 12 टीम्स डिप्लॉयड हैं। यहाँ से अमृतसर पूरा एरिया कवर है।
ये तो पूरे गांव में ये बाहर नहीं आ रहे ना लोग, बाहर नहीं आ रहे।
एक्चुअली कोई घर छोड़ के नहीं आना चाहता, बट हम जिस टाइम पे पानी बढ़ जाता है, हम उस टाइम पे जितनी एनडीआरएफ की टीम है, बीएसएफ की टीम है, हमारी टीम, हम सारे मिल के उनको ले आते हैं उस टाइम, पर फिर शाम को वो फिर से जाना चाहते हैं।
हाँ, ये हाँ, नहीं, आ ही नहीं रहे।
यहाँ पे अभी पानी काफ़ी ठीक है क्योंकि ये चलने लायक है, ब्रिज है यहाँ पे। इससे आगे जहाँ पे हम जा रहे हैं अभी, वहाँ पे पानी काफ़ी गहरा है।
ਰੱਸਾ ਫੇਂਕ ਦੋ ਜੀ, ਰੱਸਾ ਫੇਂਕੋ।
ਠੀਕ ਆਉਂਦਾ ਤਾਂ ਮੈਂ ਸੰਕਟ ਚ ਆਇਆ। ਸਾਰਾ ਪਿੰਡ ਹੀ।
ਹਾਂਜੀ, ਸਰ ਪਿੰਡ ਜੀ। ਸਰ, ਬਹੁਤ ਖੁਸ਼ੀ ਹੋਈ ਸਾਨੂੰ, ਮਿਲ ਕੇ ਸਾਨੂੰ ਜੀ।
ਹਾਂ, ਕਿੰਨੇ
ਜ਼ੀਰੋ। ਜ਼ੀਰੋ।
ਇੱਕ ਇੱਕ ਪਾਕਿਸਤਾਨ ਤੋਂ ਬੰਨ ਟੁੱਟਾ, ਉਹ ਕਾਬੂ ਨੇ ਮਾਰ ਦਿੱਤੀ ਹੈ। ਖਰਾਬਾ ਹੋਇਆ ਸਾਡਾ, ਉਹ ਦਿੱਤਾ ਜਾਵੇ, ਇੰਨਾ ਹੀ ਸਾਡਾ ਬਹੁਤ।
ਉਹਦਾ ਅਸੀਂ ਪਰਸੋਂ ਘਰਾਂ ਨੂੰ ਦੇਵਾਂਗੇ।
ਠੀਕ ਹੈ ਜੀ।
ਅਸੀਂ ਇਹ ਨਹੀਂ ਪੁੱਛਣਾ ਕਿ ਤੁਹਾਡੀ ਰਜਿਸਟਰੀ ਕਿਹਦੇ ਨਾਲ, ਅਸੀਂ ਇਹ ਪੁੱਛਣਾ ਤੁਹਾਡੇ ਕਿੰਨੇ ਕਿੱਲੇ ਖਰਾਬ ਹੋਏ।
ਉਹ ਮੌਕੇ ਤੇ ਕਾਸ਼ਤ ਕਰਦਾ ਜੀ, ਅਸੀਂ ਇਹੀ ਤੁਹਾਨੂੰ ਕਹਿੰਦੇ।
ਮੈਂ ਆਪ ਇੱਕ ਕਿਸਾਨ ਦਾ ਪੁੱਤ ਹਾਂ। ਹੋ ਸਕਦਾ ਰਜਿਸਟਰੀ ਮੇਰੇ ਨਾਂ ਨਾ ਹੋਵੇ। ਕਈ ਵਾਰੀ ਕੀ ਹੁੰਦਾ, ਆਪਾਂ ਜ਼ਮੀਨ ਠੇਕੇ ਦੇ ਦਿੱਤੀ, ਠੇਕੇ ਵਾਲੀ ਜਿਹਨੇ ਫਸਲ ਮਰੀ ਹੈ,
ਕਈ ਨਹੀਂ ਵੀ ਦਿੰਦੇ ਆ।
ਅਸੀਂ ਤਾਂ ਉਹਨੂੰ ਦੇਵਾਂਗੇ ਜਿਹੜਾ ਕਾਸ਼ਤਕਾਰ ਹੈ। ਤੁਹਾਡੀ ਕਿੰਨੀ ਜ਼ਮੀਨ ਸੀ, ਤੁਸੀਂ ਕਿੰਨੀ ਜ਼ਮੀਨ ਤੇ ਉੱਥੇ ਜਾ ਨਹੀਂ ਸਕੇ? ਕਹਿੰਦੇ ਪਾਣੀ ਘੱਟ ਹੈ ਕਹਿੰਦੇ।
ਹਾਂਜੀ, ਹਾਂ। ਅੱਛਾ, ਉਹ ਸੰਗਤ ਸਾਰੀ ਕਹਿੰਦੇ ਵੀ ਅਸੀਂ ਮਿਲਣਾ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ। ਉਹਦੇ ਵਿੱਚ ਇਹ ਹੈ ਕਿ ਜਦੋਂ ਸਾਡਾ ਬਾਰਡਰ ਗਰਮ ਹੁੰਦਾ ਨਾ, ਹਾਲਾਤ ਇਹੋ ਜਿਹੇ, ਜਦੋਂ ਹਾਲਾਤ ਬਿਲਕੁਲ ਮਾੜੇ ਹੋ ਜਾਂਦੇ ਆ, ਸਾਨੂੰ ਇੱਥੋਂ ਉੱਠਣਾ ਪੈਂਦਾ।
ਦੇਖੋ, ਸੰਕਟ ਦੀ ਘੜੀ ਹੈ ਪੰਜਾਬ ਤੇ। ਪੰਜਾਬ ਫੂਡ ਬਾਲ ਹੈ। ਪੰਜਾਬ ਦੇਸ਼, ਜਦੋਂ ਵੀ ਦੇਸ਼ ਸੰਕਟ ਚ ਆਇਆ ਤਾਂ ਪੰਜਾਬ ਨਾਲ ਖੜਿਆ, ਚਾਹੇ ਉਹ ਹਰੀ ਕ੍ਰਾਂਤੀ ਹੋਵੇ, ਚਾਹੇ ਆਜ਼ਾਦੀ ਲੈਣੀ ਹੋਵੇ, ਤਾਂ ਸਾਡੀਆਂ ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ ਨੇ। ਤੇ ਅੱਜ ਪੰਜਾਬ ਸੰਕਟ 'ਚ ਹੈ ਤਾਂ ਮੈਂ ਉਮੀਦ ਕਰਦਾ ਕਿ ਦੇਸ਼ ਪੰਜਾਬ ਨਾਲ ਖੜੂਗਾ। ਮੈਂ ਹੱਕ ਮੰਗਦਾ, ਮੈਂ ਕੋਈ ਭੀਖ ਨਹੀਂ ਮੰਗਦਾ ਸੈਂਟਰ ਤੋਂ। 50,000 ਕਰੋੜ GST ਦਾ, 8,000 ਕਰੋੜ RDF ਦਾ, ਸਾਡਾ ਉਹੀ ਦੇ ਦੇਣ, ਅਸੀਂ ਉਹਦੇ ਨਾਲ ਸਾਰ ਲਾਂਗੇ।
ਕੋਈ ਸੁਨੇਹਾ ਆਇਆ ਜੀ ਕੇਂਦਰ ਤੋਂ?
ਨਹੀਂ, PM ਸਾਹਿਬ ਨੇ ਗੱਲ ਕੀਤੀ ਹੈ। ਦੇਖੋ, ਇਹ ਹਾਲਾਤ ਇਦਾਂ ਹੋਣੇ ਨਹੀਂ ਚਾਹੀਦੇ। ਮਤਲਬ ਆਪਾਂ ਅੱਗੇ ਤੋਂ ਅੱਗੇ ਤੋਂ ਇਹਨਾਂ ਲੋਕਾਂ ਨੂੰ ਘਰਾਂ ਦੇ, ਜ਼ਿਆਦਾ ਘਰਾਂ ਦੀਆਂ ਛੱਤਾਂ ਤੋਂ, ਜਾਂ ਫਿਰ ਜਿਵੇਂ ਕੱਲ ਮੈਂ ਗਿਆ ਸੀ, ਉੱਥੇ ਪੁਲਾਂ ਤੇ ਬੈਠੇ ਆ ਲੋਕ, ਕਿਉਂਕਿ ਲੋਕ ਪਰਿਵਾਰ ਨਹੀਂ ਛੱਡਦੇ। ਹਾਲਾਂਕਿ ਫੌਜ ਜੋ ਹੈ ਉਹ ਸਾਡਾ ਬਹੁਤ ਸਾਥ ਦੇ ਰਹੀ ਹੈ, 20 ਹੈਲੀਕਾਪਟਰ ਫੌਜ ਦੇ ਲੱਗੇ ਹੋਏ ਨੇ, ਪਰ ਲੋਕ ਕਹਿੰਦੇ ਅਸੀਂ ਘਰ ਨਹੀਂ ਛੱਡਣੇ, ਕਿਉਂਕਿ ਲੋਕਾਂ ਦੇ ਘਰਾਂ ਨਾਲ ਲਗਾਓ ਹੈ, ਪਸ਼ੂ ਡੰਗਰ ਨੇ ਉੱਥੇ, ਕਹਿੰਦੇ ਅਸੀਂ ਛੱਤਾਂ ਤੇ ਬਹਿ ਜਾਂਗੇ। ਸੋ ਰਾਸ਼ਨ ਪਾਣੀ ਦੇਣ। ਸੋ ਫੌਜ ਦਾ ਬਹੁਤ ਮੈਂ ਧੰਨਵਾਦ ਕਰਦਾ, ਇੰਡੀਅਨ ਆਰਮੀ ਦਾ, ਕਿ ਉਹਨਾਂ ਨੇ 20 ਹੈਲੀਕਾਪਟਰ ਫੌਜ ਦੇ ਚੱਲ ਰਹੇ ਨੇ ਇਸ ਵਕਤ।
ਮਾਨ ਸਾਹਿਬ, ਪੰਜ ਪ੍ਰਬੰਧ ਨੂੰ ਲੈ ਕੇ ਪੁੱਛਿਆ ਜਾਂਦਾ ਕਿ ਜਿਹੜੇ ਡੈਮ ਨੇ ਜਾਂ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ
ਦੇਖੋ, ਹਜੇ ਤੱਕ ਡੈਮ ਜਿਹੜੇ ਨੇ ਸੇਫ। ਦੇਖੋ, ਤਿੰਨ ਮੇਨ ਡੈਮ ਨੇ, ਰਣਜੀਤ ਸਾਗਰ, ਪੌਂਗ ਡੈਮ ਤੇ ਭਾਖੜਾ, ਤਿੰਨੋਂ ਸੇਫ ਨੇ ਹਜੇ ਤੱਕ। ਪਰ ਜੇ ਤਹਾਂ ਤੋਂ ਪਾਣੀ ਨਾ ਆਵੇ, ਜਿਵੇਂ ਹੁਣ ਦੇਖੋ ਮੌਸਮ ਠੀਕ ਹੋ ਗਿਆ, ਕੁਦਰਤ ਮੂਹਰੇ ਕੋਈ ਮਾਰ ਨਹੀਂ। ਜੇ ਉੱਪਰੋਂ, ਕਿਉਂਕਿ ਪਾਣੀ ਉੱਪਰੋਂ ਆਉਂਦਾ। ਹੁਣ ਮੈਂ ਹਿਮਾਚਲ ਨੂੰ ਵੀ ਨਹੀਂ ਕਹਿ ਸਕਦਾ ਕਿ ਤੁਸੀਂ ਪਾਣੀ ਰੋਕ ਲਓ, ਉਹ ਕਿਵੇਂ ਰੋਕ ਲੈਣਗੇ? ਉਹਨਾਂ ਦਾ ਵੀ ਕੁਦਰਤੀ ਬਹਾਅ ਜਿਹੜਾ ਇੱਧਰ ਨੂੰ ਹੈ।
ਨੁਕਸਾਨ ਹੋ ਗਿਆ, ਜ਼ਮੀਨਾਂ ਕੱਚੀਆਂ ਇਹਨਾਂ ਦੀਆਂ, ਨੁਕਸਾਨ ਹੋ ਗਿਆ ਇਹਨਾਂ ਦਾ ਤੇ ਮੁਆਵਜ਼ੇ ਦਾ
ਨਹੀਂ, ਅਸੀਂ ਕਾਸ਼ਤਕਾਰਾਂ ਨੂੰ ਦੇਵਾਂਗੇ ਕਿ ਜਿੰਨਾ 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 ਦੀਆਂ ਚਾਹੇ ਉਹ ਇਹਨਾਂ ਦੇ ਨਾਂ ਰਜਿਸਟਰੀ ਨਹੀਂ ਹੈਗੀ, ਚਾਹੇ ਜੋ ਮਰਜ਼ੀ ਹੈ, ਪਰ ਇਹਨਾਂ ਨੂੰ ਪੈਸੇ ਮਿਲਣਗੇ।
ਗਰਦੌਰੀਆਂ ਟੁੱਟ ਚੁੱਕੀਆਂ, ਜੇ ਪੋਸੀਬਲ ਹੋਏਗਾ ਕਿਉਂਕਿ ਗਰਦੌਰੀ
ਉਹ ਪਰਸਨਲ ਕਰ ਦਾਂਗੇ ਜੋ ਕਾਸ਼ਤਕਾਰ ਹੈ। ਜੇ ਤੁਸੀਂ ਇਹ ਕਰ ਦੋ ਕਿ ਕਾਸ਼ਤਕਾਰ ਨੂੰ ਮਿਲ ਜੇ, ਜੋ ਉੱਥੇ ਖੇਤੀ ਕਰਦਾ ਉਹਨੂੰ ਪੈਸੇ ਮਿਲੇਗਾ।
ਇਹਨਾਂ ਨੂੰ ਮੁਆਵਜ਼ਾ ਮਿਲੇਗਾ ਘਰਾਂ
ਮਿਲੇਗਾ। ਤੇ ਜ਼ਮੀਨਾਂ ਇੱਕ ਨਾ ਜ਼ਮੀਨ ਇਹਨਾਂ ਦੀਆਂ ਗਰੀਬਾਂ ਦੀਆਂ ਜ਼ਮੀਨਾਂ ਪੱਕੀਆਂ ਮੰਗ।
ਦੇਖੋ, ਇਹ ਸੈਂਟਰ ਸਰਕਾਰ ਦਾ ਮੁੱਦਾ, ਮੈਂ ਉੱਥੇ ਉਠਾਊਂਗਾ। ਈਵਨ ਡੀਸਿਲਟਿੰਗ ਵੀ, ਇੱਥੋਂ ਮਿੱਟੀ ਕੱਢਣੀ ਵੀ ਸੈਂਟਰ ਸਰਕਾਰ ਦਾ ਮੁੱਦਾ। ਮੈਂ ਉਹਨਾਂ ਕੋਲੇ ਮੁੱਦਾ ਉਠਾਊਂਗਾ ਇਹ ਕਿ ਜੀ ਸਾਨੂੰ ਮਿੱਟੀ ਤਾਂ ਕੱਢ ਲੈਣ ਦਿਓ।
ਕਿਉਂਕਿ
ਮਾਨ ਸਾਹਿਬ, ਮੇਰਾ ਇੱਕ ਸਵਾਲ ਲੈ ਲਓ ਜੀ, ਮੈਂ ਸਵੇਰੇ 5 ਵਜੇ ਦਾ ਘਰੋਂ ਨਿਕਲਿਆ ਹੋਇਆ ਮਾਨ ਸਾਹਿਬ।
ਲਗਾਤਾਰ ਕਹਿ ਰਹੇ ਕਿ ਮਿੱਟੀ ਜਿਹੜੀ ਆ ਕੱਢਣੀ ਜ਼ਰੂਰੀ ਹੈ, ਤਾਂ ਇਹਨੂੰ ਲੈ
ਦੇਖੋ ਨਪਿੰਦਰ, ਇਹ ਸੈਂਟਰ ਸਰਕਾਰ ਦਾ ਮੁੱਦਾ, ਪਰ ਮੈਂ ਉੱਥੇ ਜਾ ਕੇ ਮੁੱਦਾ ਉਠਾਊਂਗਾ ਇਹ ਕਿ ਜੀ ਘੱਟੋ ਘੱਟ ਹੁਣ ਤਾਂ ਸਾਨੂੰ, ਤੁਸੀਂ ਸਾਡਾ ਹਾਲ ਦੇਖ ਲਿਆ, ਕਿ ਹੁਣ ਤਾਂ ਸਾਨੂੰ ਅਲਾਉ ਕਰ ਦਿਓ ਕਿ ਅਸੀਂ ਮਿੱਟੀ ਕੱਢ ਲੈਣ ਲੋਕ ਤੇ ਇਹ ਦਰਿਆ ਜਿਹੜੇ ਨੇ ਇਹ ਥੋੜ੍ਹਾ ਜਿਹਾ ਮਤਲਬ ਵਗ ਜਾਣ।
ਤੇ ਪੀਐਮ ਸਾਹਿਬ ਨਾਲ ਤੁਹਾਡੀ ਅੱਜ ਗੱਲ ਵੀ ਹੋਈ ਹੈ ਕੁਝ?
ਅਜੇ ਉਹਨਾਂ ਨੇ ਹਾਲ ਚਾਲ ਪੁੱਛਿਆ ਪੰਜਾਬ ਦਾ, ਤੇ ਕੱਲ੍ਹ ਐਚਐਮ ਸਾਹਿਬ ਦਾ ਵੀ ਫੋਨ ਆਇਆ ਸੀ ਤੇ ਉਹਨਾਂ ਨੇ ਹਾਲ ਚਾਲ ਪੁੱਛਿਆ ਕਿ ਕਿਵੇਂ ਆ।
ਲੱਗਦਾ ਕਿ 60 ਕਰੋੜ ਦੀ ਮੰਗ ਤੁਸੀਂ ਕੀਤੀ ਉਹ ਮਿਲੇਗੀ ਸਰ ਪੰਜਾਬ ਨੂੰ?
60 ਕਰੋੜ ਨਹੀਂ, 60,000 ਕਰੋੜ।
60,000 ਕਰੋੜ ਜੀ।
ਮਾਨ ਸਾਹਿਬ, ਉਹ ਤਾਂ ਉਹਨਾਂ ਦੀ ਮਰਜ਼ੀ ਹੈ ਜੀ।
ਮਾਨ ਸਾਹਿਬ, ਇੱਕ ਐਮਐਲਏ ਪਠਾਨ ਮਾਜਰਾ ਤੇ ਕਾਰਵਾਈ ਹੋਈ।
ਨਹੀਂ, ਮੈਂ ਰਾਜਨੀਤੀ ਗੱਲ ਨਹੀਂ ਕਰਨੀ।
ਮਾਨ ਸਾਹਿਬ, ਜਿਹੜੀਆਂ ਨੋਟਾਂ